ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚੈਨਲ ਤੇ। ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ, ਪਿੰਡ ਮੋਹਰ ਸਿੰਘ ਵਾਲਾ, ਜਿੱਥੇ ਕਿ ਪਿੰਡ ਦੇ ਸਰਪੰਚ ਗਨੇਸ਼ ਸਿੰਘ, ਸਮੁੱਚੀ ਪੰਚਾਇਤ ਖੜੀ ਹੈ, ਨਾਲ ਬੀਬੀਆਂ ਖੜੀਆਂ। ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ, ਕੀ ਗੱਲ?
ਵਾਲਾ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਹੈਗਾ ਕਾਫੀ ਜ਼ਿਆਦਾ ਵਿਕ ਰਿਹਾ ਹੈ ਔਰ ਨਸ਼ਾ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਜਿਹੜੇ ਆ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਜੀ, ਇਸ ਜਗ੍ਹਾ ਤੇ ਜਿਹੜਾ ਨਾਲ ਦਾ ਘਰ ਹੈਗਾ ਹੈ ਬਲਦੇਵ ਸਿੰਘ ਔਰ ਮੋਨਕਾ ਰਾਣੀ ਉਹਨਾਂ ਦੀ ਪਤਨੀ, ਇਹ ਨਾਲ ਦੇ ਸਾਡੇ ਬਿਲਕੁਲ ਪੜੋਸ ਨਾਲ ਦਾ ਘਰ, ਬਿਲਕੁਲ ਸਾਹਮਣੇ ਗੇਟ ਜਿਹੜਾ ਹੈਗਾ ਹੈ, ਇਹਨਾਂ ਨਾਲ ਪਿਛਲਾ ਦਿਨ ਇੱਕ ਇਹਨਾਂ ਵਾਕਿਆ ਕੀਤਾ ਸੀ, ਕਿਉਂਕਿ ਇਹਨਾਂ ਕੁਝ ਦਿਨ ਪਹਿਲਾਂ ਵਾਕਿਆ ਕਰਨ ਤੋਂ ਕੁਝ ਦਿਨ ਪਹਿਲਾਂ ਇਹਨਾਂ ਨੂੰ ਰੋਕਿਆ ਸੀ ਸਾਰੀ ਗਲੀ ਵਾਲੇ ਮਿਲ ਕੇ ਵੀ ਤੁਸੀਂ ਇਹ ਜਿਹੜਾ ਨਸ਼ਾ ਹੈਗਾ ਬੰਦ ਕਰ ਦਿਓ, ਕਿਉਂਕਿ ਸਾਡੀ ਧੀਆਂ ਭੈਣਾਂ ਬਹੁਤ ਪਰੇਸ਼ਾਨ ਹੁੰਦੀਆਂ ਨੇ। ਔਰ ਜਦੋਂ ਇਹਨਾਂ ਰੋਕਿਆ, ਉਸ ਤੋਂ ਬਾਅਦ ਉਹਨਾਂ ਨਾਲ ਰੰਜਿਸ਼ ਰੱਖ ਕੇ ਇੱਕ ਦਿਨ ਇਹਨਾਂ ਰਾਤ ਜਿਹੜਾ ਹੈਗਾ ਇਹਨਾਂ ਦਾ ਮੁੰਡੇ ਦਾ ਜਿਹੜਾ ਹੈਗਾ ਸ਼ਿੰਦਰ ਸਿੰਘ ਦਾ ਸਿਰ ਪਾੜ ਦਿੱਤਾ ਹੈ, ਜੋ ਕਿ ਜਿਹੜਾ ਇਹਨਾਂ ਕੋਈ ਕਾਫੀ ਜ਼ਿਆਦਾ ਕਿਰਚ ਵਗੈਰਾ ਜਾਂ ਕੋਈ ਕਾਪਾ ਵਗੈਰਾ ਨਾਲ ਜਿਹੜਾ ਹਮਲਾ ਕਰਕੇ ਉਹਨਾਂ ਦਾ ਸਿਰ ਪਾੜ ਦਿੱਤਾ ਸੀ। ਔਰ ਉਸ ਤੋਂ ਬਾਅਦ ਉਹ ਐਡਮਿਟ ਰਹੇ ਨੇ। ਐਡਮਿਟ ਰਹਿਣ ਤੋਂ ਬਾਅਦ ਐਲਐਮਆਰ ਕੱਟੀ ਗਈ ਹੈ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਅੱਜ ਤੱਕ ਕੋਈ ਪੁਲਿਸ ਪ੍ਰਸ਼ਾਸਨ ਨੇ ਕੋਈ ਪੂਰਾ ਸਹਿਯੋਗ ਨਹੀਂ ਦਿੱਤਾ ਔਰ ਨਾ ਕੋਈ ਕਾਰਵਾਈ ਕੀਤੀ ਹੈ।
ਪੁਲਿਸ ਪ੍ਰਸ਼ਾਸਨ ਇੱਥੇ ਆਇਆ ਵੀ ਨਹੀਂ?
ਬਿਲਕੁਲ ਜੀ, ਇੱਕ ਅੱਧੀ ਵਾਰ ਰੇਡ ਕੀਤੀ ਹੈ। ਅੱਜ ਵੀ ਸ਼ਾਇਦ ਮੇਰੇ ਹਿਸਾਬ ਨਾਲ, ਜਿੱਥੇ ਤੱਕ ਮੇਰਾ ਧਿਆਨ ਹੈ, ਅੱਜ ਵੀ ਜਿਹੜੇ ਮਾਨਯੋਗ ਐਸਐਚਓ ਸਾਹਿਬ ਮੈਡਮ ਜੀ ਆਏ ਨੇ, ਨਾਲ ਏਐਸਆਈ ਸੁਖਦੇਵ ਸਿੰਘ ਜਿਨ੍ਹਾਂ ਕੋਲ ਦਰਖਾਸਤ ਹੈ, ਉਹ ਆਏ ਨੇ ਔਰ ਇਹਨਾਂ ਨਾਲ ਕੋਲ 2-2 ਘੰਟੇ ਲਗਭਗ ਬੈਠ ਕੇ ਜਾਂਦੇ ਨੇ। ਪਤਾ ਨਹੀਂ ਇਹਨਾਂ ਨਾਲ ਕੀ ਸੈਟਿੰਗ ਕਰਦੇ ਨੇ। ਔਰ ਜਿਹੜੇ ਮੇਰੇ ਭਰਾ ਜਾਂ ਜੋ ਸਾਡਾ ਸਾਥੀ ਹੈ ਸ਼ਿੰਦਰ ਸਿੰਘ, ਉਹਨਾਂ ਦਾ ਸਿਰ ਪਾਟਾ ਹੈ, ਉਹਨਾਂ ਨੂੰ ਉਲਟੀਆਂ ਧਮਕੀਆਂ ਦੇ ਜਾਂਦੀਆਂ ਨੇ ਵੀ ਤੁਸੀਂ ਉੱਥੇ ਆਓ, ਨਹੀਂ ਤਾਂ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦਿਆਂਗਾ।
ਇਹ ਧਮਕੀਆਂ ਕੌਣ ਦੇ ਕੇ ਜਾਂਦਾ?
ਧਮਕੀਆਂ ਜਿਹੜਾ ਏਐਸਆਈ ਸੁਖਦੇਵ ਸਿੰਘ ਔਰ ਮੈਡਮ ਕਹਿੰਦੀ ਹੈ ਐਵੇਂ ਹੀ ਇਹਨਾਂ ਦਾ ਬੋਲੀ ਜਾਂਦਾ ਹੈ ਜੀ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇਸ ਤੋਂ ਸਾਨੂੰ ਜ਼ਾਹਰ ਹੁੰਦਾ ਹੈ ਵੀ ਜਿਹੜਾ ਪ੍ਰਸ਼ਾਸਨ ਜਿਹੜਾ ਹੈਗਾ, ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ, ਕਿਤੇ ਨਾ ਕਿਤੇ ਇਹਨਾਂ ਜਿਹੜਾ ਨਸ਼ਿਆਂ ਦੇ ਤਸਕਰ ਬੈਠੇ ਨੇ, ਇਹਨਾਂ ਨਾਲ ਉਹਨਾਂ ਦੀਆਂ ਜਿਹੜੀਆਂ ਸੈਟਿੰਗਾਂ ਚੱਲ ਰਹੀਆਂ ਨੇ ਔਰ ਸੈਟਿੰਗਾਂ ਜਿਹੜੀ ਇਸ ਤਰ੍ਹਾਂ ਦੀ ਚੱਲ ਰਹੀਆਂ ਨੇ ਕਿ ਇਹਨਾਂ ਕੋਲ ਲਗਭਗ ਜਿਹੜਾ 15 ਦਿਨਾਂ ਬਾਅਦ, ਹਫ਼ਤੇ ਬਾਅਦ ਜਿਹੜੇ ਹੈਗੇ ਆ ਉਹ ਪੈਸੇ ਦੀ ਵਸੂਲੀ ਕਰਕੇ ਇਹਨਾਂ ਦੇ ਖਿਲਾਫ ਕੋਈ ਵੀ ਬਣਦੀ ਕਾਰਵਾਈ ਨਹੀਂ ਕਰਦੇ। ਸੋ ਜਿਹੜਾ ਚੌਥੇ ਜਿਹੜਾ ਮਾਨਯੋਗ ਸਾਡੇ ਡੀਆਈਜੀ ਸਾਹਿਬ, ਉਹਨਾਂ ਜਿਹੜਾ ਇੱਕ ਸਾਡੀ ਪੰਚਾਇਤਾਂ ਦੀ, ਪੰਚਾਂ ਸਰਪੰਚਾਂ ਦੀ ਮੀਟਿੰਗ ਲਈ ਸੀ, ਉਹਦੇ ਵਿੱਚ ਵੀ ਮੈਂ ਉਹਨਾਂ ਦੇ ਸਾਹਮਣੇ ਇੱਕ ਸਵਾਲ ਰੱਖਿਆ ਸੀ ਵੀ ਇਸ ਤਰ੍ਹਾਂ ਕਿਤੇ ਨਾ ਕਿਤੇ ਸਾਨੂੰ ਕਈ ਵਾਰ ਪੰਚਾਇਤਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਿਹੜੇ ਨਸ਼ੇ ਦੇ ਸਪਲਾਇਰ ਬੈਠੇ ਨੇ ਉਹਨਾਂ ਤੇ ਪੁਲਿਸ ਜਿਹੜੀ ਹੈਗੀ ਹੈ ਉਹ ਕਾਰਵਾਈ ਨਹੀਂ ਕਰਦੀ। ਇਸ ਤੋਂ ਮੈਨੂੰ ਪਤਾ ਲੱਗਦਾ ਵੀ ਜਿਵੇਂ ਸਵੇਰ ਦੇ ਜਿਹੜੇ ਤੜਕੇ ਆਏ ਨੇ, ਪੁਲਿਸ ਪ੍ਰਸ਼ਾਸਨ ਆਇਆ ਹੈ, ਇੱਕ ਤਾਂ ਵਿਚਾਰਿਆਂ ਨੇ ਇਹਨਾਂ ਦੇ ਸੱਟਾਂ ਲੱਗੀਆਂ, ਦੂਸਰਾ ਉਲਟਾ ਇਹਨਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ। ਇਸ ਤੋਂ ਮੈਨੂੰ ਜੱਗ ਜ਼ਾਹਰ ਹੋ ਰਿਹਾ ਹੈ, ਸ਼ੱਕ ਹੋ ਰਿਹਾ ਵੀ ਜਿਹੜਾ ਇਹ ਪੁਲਿਸ ਨੇ ਇਹਨਾਂ ਨਾਲ ਬਿਲਕੁਲ ਵੱਡੇ ਤੌਰ ਤੇ ਜਿਹੜੀ ਹੈਗੀਆਂ ਨੇ ਇਹਨਾਂ ਨਾਲ ਸੈਟਿੰਗਾਂ ਕੀਤੀਆਂ ਹੋਈਆਂ।
ਸਰਪੰਚ ਸਾਹਿਬ, ਇੱਥੇ ਕਹਿ ਲਈਏ ਕਿ ਜੋ ਤੁਸੀਂ ਸਵਾਲ ਖੜੇ ਕਰ ਰਹੇ ਹੋ, ਇਹ ਸਿੱਧਾ ਸਰਕਾਰ ਦੇ ਸਵਾਲ ਖੜੇ ਹੋ ਰਹੇ ਆ, ਪ੍ਰਸ਼ਾਸਨ ਤੇ ਸਰਕਾਰ ਤੇ ਵੀ ਹੋ ਰਿਹਾ।
ਪ੍ਰਸ਼ਾਸਨ ਤੇ ਹੋ ਰਿਹਾ।
ਸਰਕਾਰ, ਤੁਸੀਂ ਆਮ ਆਦਮੀ ਦੇ ਜਿਹੜੀ ਪਾਰਟੀ ਆ ਉਹਦੇ ਨਾਲ ਸੰਬੰਧ ਰੱਖਦੇ ਹੋ, ਲੇਕਿਨ ਤੁਹਾਡੀ ਫਿਰ ਵੀ ਸੁਣਵਾਈ ਨਹੀਂ ਹੋ ਰਹੀ। ਆਮ ਬੰਦੇ ਦੀ ਕੀ ਸੁਣਵਾਈ ਹੋਏਗੀ ਜੀ?
ਬਿਲਕੁਲ ਸਰ, ਮੈਂ ਤਾਂ ਆਪ ਇੱਕ ਸਰਪੰਚ ਹੋਣ ਦੇ ਨਾਤੇ ਬੜਾ ਦੁਖੀ ਹਾਂ ਇਹਨਾਂ ਨਸ਼ਾ ਵੇਚਣ ਵਾਲਿਆਂ ਤੋਂ। ਬੜਾ ਮੈਂ ਦੁਖੀ ਹੋ ਗਿਆ, ਬੜਾ ਪਰੇਸ਼ਾਨ ਹੋ ਗਿਆ, ਕਿਉਂਕਿ ਅਸੀਂ ਇਹਨਾਂ ਦੇ ਨਸ਼ੇ ਦੇ ਸਬੰਧ 'ਚ ਅਸੀਂ ਇੱਕ ਵੱਡੀ ਮੁਹਿੰਮ ਵਿੱਢਦੇ ਹਾਂ ਪਿੰਡ ਲੈਵਲ ਤੇ ਜਾਂ ਕੋਈ ਬਲਾਕ ਲੈਵਲ ਤੇ, ਪਰ ਸਾਨੂੰ
ਕਿਉਂਕਿ ਪੁਲਿਸ ਵੀ ਉਹਦੇ ਡੀਆਈਜੀ ਸਾਹਿਬ ਆਏ ਨੇ, ਐਸਐਸਪੀ ਸਾਹਿਬ ਵੀ ਮੌਜੂਦ ਸੀ, ਤਾਂ ਉਹਨਾਂ ਨੇ ਕਿਹਾ ਕਿ ਬਕਾਇਦਾ ਕਮੇਟੀਆਂ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਨੇ, ਉਸ ਨੂੰ ਦੁਬਾਰਾ ਜਿਹੜਾ ਕੀਤਾ ਜਾਏਗਾ, ਪਰ ਤੁਸੀਂ ਪਿੰਡ ਪੱਧਰ ਦੇ ਸਰਪੰਚ ਬਣੇ ਹੋ, ਤੁਸੀਂ ਕੋਈ ਮਤਾ ਵਗੈਰਾ ਇਹੋ ਜਿਹਾ ਪਾਇਆ ਹੋਇਆ ਪਿੰਡ 'ਚ?
ਬਿਲਕੁਲ ਜੀ, ਮੈਂ ਨਸ਼ੇ ਦੇ ਸਬੰਧ 'ਚ ਮੈਂ ਇੱਕ ਮਤਾ ਵੀ ਪਾਇਆ ਹੋਇਆ ਹੈ, ਪਰ ਮੈਂ ਤਾਂ ਡੀਆਈ ਸਾਹਿਬ ਨੂੰ ਵੀ ਬੇਨਤੀ ਕਰਨਾਗਾ, ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਵੀ ਆਪਣੀਆਂ ਕਮੇਟੀਆਂ ਬਣਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਗਰਾਊਂਡ ਲੈਵਲ ਤੇ ਜੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰਨੀ ਤੇ ਇਕੱਲਾ ਖਾਨਾ ਪੂਰਤੀ ਕਾਗਜ਼ਾਂ ਦੇ ਵਿੱਚ ਕਰਨੀ ਜਿਹੜੀ ਹੈਗੀ ਹੈ, ਉਹ ਠੀਕ ਨਹੀਂ ਹੈ, ਉਹ ਵਾਜਬ ਨਹੀਂ ਹੈਗੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਮਾਨਯੋਗ ਐਸਐਚਓ ਸਾਹਿਬ ਔਰ ਐਸਐਸਪੀ ਡੀਜੀਆਈ ਸਾਹਿਬ ਨੂੰ ਵੀ ਮੈਂ ਤਾਂ ਬੇਨਤੀ ਕਰਦਾ ਕਿ ਸਾਡੇ ਮੋਹਰ ਸਿੰਘ ਵਾਲਾ 'ਚ ਮੈਂ ਤਾਂ ਕਹਿੰਦਾ ਵੀ ਇੱਕ ਪੁਲਿਸ ਛਾਉਣੀ ਵੀ ਬਣਾਈ ਜਾਵੇ, ਕਿਉਂਕਿ ਇੱਥੇ ਜਿਹੜਾ ਹੈਗਾ ਨਸ਼ਾ ਜਿਹੜਾ ਹੈਗਾ ਬਹੁਤ ਗਲੀ ਗਲੀ। ਮੈਂ ਪਿਛਲੇ ਦਿਨਾਂ 'ਚ ਇੱਕ ਏਆਈਸੀ ਸਾਹਿਬ ਨੂੰ ਵੀਡੀਓ ਵੀ ਪਾਈ ਹੈ, ਕਿਉਂਕਿ ਇਹ ਨਸ਼ਾ ਰਾਤ ਨੂੰ ਜਿਹੜਾ ਹੈਗਾ, ਜਿਵੇਂ ਪਿਛਲੇ ਦਿਨਾਂ 'ਚ ਆਪਾਂ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਸੀ, ਖਿੜਕੀਆਂ ਦੇ ਵਿੱਚੋਂ ਆਪਾਂ ਟਿਕਟ ਲੈਂਦੇ ਸੀ, ਉਸ ਤਰ੍ਹਾਂ ਇਹ ਜਿਹੜਾ ਖਿੜਕੀਆਂ ਦੇ ਵਿੱਚੋਂ ਨਸ਼ਾ ਸਪਲਾਈ ਕਰ ਰਹੇ ਨੇ, ਲੋਕਾਂ ਨੂੰ ਨਸ਼ਾ ਜਿਹੜਾ ਹੈਗਾ ਖਿੜਕੀਆਂ ਦੇ ਵਿੱਚੋਂ ਵੇਚ ਰਹੇ ਨੇ।
ਸਰਪੰਚ ਸਾਹਿਬ, ਕਿੰਨੇ ਕੁ ਘਰ ਹੈ ਜੋ ਇੱਥੇ ਨਸ਼ਾ ਵੇਚ ਰਿਹਾ ਪਿੰਡ 'ਚ?
ਲਗਭਗ ਸਾਡੇ 7 ਤੋਂ 8 ਪਰਿਵਾਰ ਨੇ। ਬਿਲਕੁਲ ਮੇਰੇ ਹਿਸਾਬ ਨਾਲ ਜਿਸ ਤੱਕ ਮੈਨੂੰ ਆਈਡੀਆ ਹੈਗਾ ਵੀ ਇੱਕ ਇੱਕ ਦਿਨ ਦੀ ਇਹਨਾਂ ਦੀ ਸੇਲ ਲਗਭਗ 50-50 ਹਜ਼ਾਰ ਰੁਪਈਆ ਸੇਲ ਹੈ ਜੀ ਨਸ਼ਾ ਵੇਚਣ ਦੀ।
ਜੀ, ਤੇ ਪਿੰਡ ਜਿਹੜੇ ਪਰਿਵਾਰ ਨਾਲ ਇਹਨਾਂ ਦੀ ਝੜਪ ਹੋਈ ਹੈ, ਜਿਹਨੂੰ ਸੱਟ ਲੱਗੀ, ਉਹ ਕਿਹੜਾ ਪਰਿਵਾਰ ਹੈ ਤੇ ਤੁਹਾਡੇ ਕੋਲ ਹੈਗਾ?
ਉਹ ਵੀ ਪਰਿਵਾਰ ਸਰ ਇਸ ਵਕਤ ਸਾਡੇ ਕੋਲ ਮੌਕੇ ਤੇ ਮੌਜੂਦ ਹੈ ਜੀ।
ਜੀ ਬਾਈ, ਤੁਹਾਡਾ ਕੀ ਨਾਮ ਹੈ?
ਸੁਰਿੰਦਰ ਸਿੰਘ ਜੀ।
ਤੁਹਾਡੇ ਸੱਟ ਲੱਗੀ?
ਹਾਂਜੀ ਹਾਂਜੀ।
ਕੀ ਗੱਲ ਕੀ ਹੋਈ?
ਸਰ, ਇਹ ਨਸ਼ੇ ਪਰ ਰੋਕਦੇ ਸੀ ਤੇ ਇਹ ਮੋਨਿਕਾ ਰਾਣੀ ਇਹ ਮੈਨੂੰ ਕਹਿੰਦੇ ਸੀ ਵੀ ਤੁਸੀਂ ਨਾ ਮੈਨੂੰ ਰੋਕੋ ਨਸ਼ੇ ਪਰੋਂ, ਤੇ ਤੁਹਾਡੇ ਨਾਲ ਵਿਆਹ ਕਰ ਦੇਵਾਂ ਤੇ ਆਹ ਕਰ ਦੇਵਾਂ, ਤੇ ਮੈਂ ਇੱਥੋਂ ਲੰਘਾ ਆਉਂਦਾ ਸੀ ਤੇ ਇਹਨਾਂ ਮੈਨੂੰ ਮਗਰੋਂ ਕਾਪਾ ਮਾਰਤਾ।
ਨਹੀਂ, ਕੋਈ ਪੁਲਿਸ ਨਹੀਂ ਆਈ?
ਆਏ ਨੇ ਜੀ।
ਕੀ ਗੱਲਬਾਤ ਹੋਈ?
ਸਰ, ਉਹ ਇਹਨਾਂ ਘਰੇ ਆਉਂਦੇ ਨੇ ਤੇ ਕੋਈ ਗੇਟ ਲਾ ਲੈਂਦੇ ਨੇ।
ਜੀ।
ਗੇਟ ਲਾ ਕੇ ਤੇ ਕੋਈ ਅੱਧਾ ਘੰਟਾ ਬੈਠਦੇ ਨੇ ਤੇ ਸਾਨੂੰ ਉਲਟਾ ਧਮਕੀ ਦਿੰਦੇ ਨੇ ਵੀ ਤੁਸੀਂ ਥਾਣੇ ਆਓ।
ਜੀ।
ਹਾਂਜੀ।
ਤੁਹਾਡੀ ਕੋਈ ਐਸਐਚਓ ਸਾਹਿਬ ਨਾਲ ਖੁਦ ਸਰਪੰਚ ਸਾਹਿਬ ਗੱਲ ਨਹੀਂ ਹੋਈ ਪਿੰਡ ਪੱਧਰ ਤੇ, ਕਿਉਂਕਿ ਤੁਸੀਂ ਮੋਹਤਬਾਰ ਹੋ, ਪਿੰਡ ਦੀ ਨੁਮਾਇੰਦਗੀ ਕਰਦੇ ਹੋ?
ਬਿਲਕੁਲ, ਇਸ ਸੰਬੰਧ 'ਚ ਮੈਂ ਨਸ਼ਿਆਂ ਦੇ ਸੰਬੰਧ 'ਚ ਕਈ ਵਾਰ ਐਸਐਚਓ ਮੈਮ ਨੂੰ ਫੋਨ ਤੇ ਗੱਲ ਮੇਰੀ ਹੋਈ ਹੈ, ਫੇਸ ਟੂ ਫੇਸ ਵੀ ਮੈਂ ਮਿਲਿਆ, ਪਰ ਉਹ ਕਹਿੰਦੇ ਨੇ ਵੀ ਅਸੀਂ ਜਿਹੜੇ ਨਸ਼ੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ, ਪਰ ਸਾਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹਨਾਂ ਨਾਲ ਕਿਤੇ ਨਾ ਕਿਤੇ ਉਹਨਾਂ ਦੀਆਂ ਵੱਡੀਆਂ ਸੈਟਿੰਗਾਂ ਚੱਲ ਰਹੀਆਂ ਨੇ ਔਰ ਉਹਨਾਂ ਦੀ ਬਦੌਲਤ ਜਿਹੜਾ ਹੈਗਾ ਸਾਡੇ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਹੈਗਾ ਉਹ ਵਿਕ ਰਿਹਾ।
ਸਰਪੰਚ ਸਾਹਿਬ, ਕਿਤੇ ਕ੍ਰਾਸ ਪਰਚਾ ਤਾਂ ਨਹੀਂ ਕਰਾਇਆ ਗਿਆ ਇਹਨਾਂ ਦੇ ਜੀ?
ਬਿਲਕੁਲ ਜੀ, ਚੌਥੇ ਦਿਨ ਪੰਜਵੇਂ ਦਿਨ ਲਗਭਗ ਇਹਨਾਂ ਇੱਕ ਆਦੀ ਔਰਤ ਐਡਮਿਟ ਕਰਾਈ ਸੀ। ਐਡਮਿਟ ਕਰਾ ਕੇ ਬਿਨਾਂ ਹੀ ਝਗੜਾ ਤੋਂ, ਕਿਉਂਕਿ ਸਾਰਾ ਜਿਹੜੀ ਗਲੀ ਹੈਗੀ ਉਹ ਗਵਾਹ ਬੈਠੀ ਹੈ ਇਸ ਮਾਮਲੇ ਦੀ, ਉਹਨਾਂ ਨੇ ਵੀ ਇਸ ਸੰਬੰਧ 'ਚ ਏਐਸਆਈ ਨੂੰ ਵੀ ਬਿਆਨ ਕਈ ਵਾਰ ਕਲਮਬੰਦ ਕਰਾਏ ਨੇ ਵੀ ਇਹ ਬਿਲਕੁਲ ਨਜਾਇਜ਼ ਜਿਹੜਾ ਹੈਗਾ ਬਿਨਾਂ ਝਗੜੇ ਤੋਂ ਇਹ ਜਾ ਕੇ ਉੱਥੇ ਐਡਮਿਟ ਹੋਈ ਹੈ, ਕਿਉਂਕਿ ਉਹ ਚਾਹੁੰਦੇ ਨੇ ਵੀ ਸਾਡਾ ਪਰਚਾ ਜਿਹੜਾ ਹੈਗਾ ਕ੍ਰਾਸ ਹੋ ਕੇ ਸਾਡੀ ਜਿਹੜੀ ਕਾਰਵਾਈ ਹੈਗੀ ਹੈ ਉਹ ਇੱਥੇ ਬੰਦ ਹੋ ਜਾਵੇ।
ਹਾਂ ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰੇ ਨਾਲ ਪਿਆਰੋ।
ਜੀ, ਪਿੰਡ ਦੇ ਸਰਪੰਚ ਵੀ ਖੜਿਆ ਤੁਹਾਡੇ ਨਾਲ, ਪਿੰਡ ਦੇ ਹੋਰ ਮੋਤਬਾਰ ਵੀ ਖੜੇ ਆ। ਜੋ ਨਸ਼ਾ ਵੇਚਦੇ ਆ, ਕੀ ਨਾਮ ਇਹਦਾ ਤੇ ਕਿਉਂ ਨਹੀਂ ਰੋਕ ਰਹੇ ਜੀ?
ਇਹ ਨਹੀਂ ਰੋਕ ਰਹੇ ਆਂਦੇ, ਸਾਨੂੰ ਕਿਹੜਾ ਪੁਲਿਸ ਦਾ ਡਰ ਏ।
ਜੀ।
ਸਾਨੂੰ ਪਰਸੋਂ ਸ਼ਾਮ ਨੂੰ ਇੱਥੋਂ ਲੰਘਿਆ, ਇੱਕ ਬੀਬੀ ਆਂਦੀ ਤੂੰ ਮੋਟੀ ਬੜੀ ਹੋਈ ਜਾਣੀ, ਆਂਦੀ 5 ਨੰਬਰ 2 ਨੰਬਰ ਦਾ ਕੰਮ ਕਰਨੇ ਆ, ਚਿੱਟਾ ਵੇਚਣਾ ਚਿੱਟਾ।
ਜੀ ਜੀ ਜੀ।
ਹਾਂ, ਇੱਥੇ ਨਾਲੇ ਬੂਹੇ ਦੇ ਵਿੱਚ, ਨਾਲੇ ਮੋਬਾਈਲ ਲਾਈ ਖੜੀ, ਨਾਲੇ ਕਰੀ ਜਾਂਦੀ ਏ। ਜਦੋਂ ਹੀ ਕੋਈ ਗੱਲ ਹੋਵੇ ਜੀ, ਲਾ ਲਾ ਤੇ ਗੱਲਾਂ ਸਾਨੂੰ ਕਹਿੰਦੀ ਏ।
ਜੀ।
ਸਾਡਾ ਕੀ ਕਰ ਲਿਆ ਨੇ? ਸਾਡਾ ਕੀ ਕਰ ਲਿਆ ਥਾਣੇ ਵਾਲੇ, ਪੁਲਿਸ ਵਾਲਿਆਂ?
ਮਾਤਾ ਜੀ, ਕਿੰਨੀ ਉਮਰ ਹੋ ਗਈ ਹੈ ਤੁਹਾਡੀ ਜੀ?
ਮੇਰੀ ਉਮਰ 70 ਹੋ ਗਿਆ ਹੈ।
ਜੀ।
ਹਾਂ।
ਕਦੇ ਪਹਿਲੇ ਇਸ ਤਰ੍ਹਾਂ ਦੇਖਿਆ ਸੀ ਪਿੰਡਾਂ ਵਿੱਚ ਇਸ ਤਰ੍ਹਾਂ ਨਸ਼ੇ ਵਿਕਦੇ, ਨੌਜਵਾਨੀ ਨੂੰ ਜਿਹੜੇ ਆਪਣੇ ਹੀ ਲੋਕ ਬਰਬਾਦ ਕਰ ਰਹੇ ਆ?
ਨਾ, ਨਾ, ਕਰ ਰਹੇ, ਕਰ ਰਹੇ, ਨਿੱਕੇ ਨਿੱਕੇ ਬੱਚੇ।
ਜੀ।
ਤੇ ਮੈਂ ਤਾਂ ਬਿਆਸ ਹੈਗੀ ਸੀ, ਜਦੋਂ ਮੇਰੇ ਪੁੱਤਰ ਨੂੰ ਸੱਟ ਕੀਤੀ ਨੇ, ਮੈਨੂੰ ਕਿਸੇ ਨੇ ਦੱਸਿਆ, ਮੈਂ ਆਈ ਹਾਂ ਤਾਂ ਵੀ ਇਹਨਾਂ ਨਹੀਂ ਚੰਗਾ ਕੰਮ। ਮੇਰੀਆਂ ਧੀਆਂ ਆਈਆਂ, ਨਹੀਂ ਬੋਲੀਆਂ। ਇਹਨਾਂ ਦੀ ਕੁੜੀ ਆ ਤੇ ਵੱਡੀ ਆ ਧੱਕੇ ਮਾਰਦੀ ਵੀ ਸੁਰਿੰਦਰ ਸਿੰਘ ਨਾਲ ਬਰਾਬਰ ਤੇ ਕੇਸ ਕਰੀਏ, ਫਿਰ ਉਂਗਲ ਤੋੜ ਤੇ ਦਾਖਲ ਹੋ ਗਈ।
ਜੀ।
ਦਾਖਲ ਹੋ ਗਈ। ਕੋਈ ਸਾਡਾ ਜੀ ਨਹੀਂ ਗਿਆ, ਕੋਈ ਕਿਸੇ ਨਹੀਂ ਕੀਤਾ। ਸਾਨੂੰ ਸੁਣਾ ਸੁਣਾ ਤੇ ਗੱਲਾਂ ਕਰਦੇ ਨੇ, ਗੁਰਦੇਵ ਸਿੰਘ ਵੀ ਕਰਦਾ ਏ, ਬਹੁਤ ਲਫ਼ਜ਼ ਬੋਲਦੇ ਨੇ ਕਦੇ।
ਮੇਰਾ ਨਾਮ ਮਨਜੀਤ ਕੌਰ।
ਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਗਲੀ ਵਿੱਚ ਤੁਹਾਡੇ ਆਂਢ ਗੁਆਂਢ ਇਕੱਠੇ ਹੋਏ ਆ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਵੀ ਅਸੀਂ ਖਬਰ ਲਵਾਈ ਸੀ ਤੇ ਇਹਨਾਂ ਕੋਈ ਕਾਰਵਾਈ ਨਹੀਂ ਸਾਡੀ ਕੀਤੀ। ਇਹ ਕੁੜੀ ਉਵੇਂ ਫਿਰ ਬੋਲਦੀ, ਫਿਰ ਗਾਲਾਂ ਕੱਢਦੀ ਏ, ਕੁੜੀਆਂ ਲੰਘਦੀਆਂ ਨੂੰ ਧਮਕੀਆਂ ਦਿੰਦੀ ਏ। ਰਾਤੀ 12 ਵਜੇ ਤੇ ਨਸ਼ੇ ਵਾਲੇ ਖੜੇ ਰਹਿੰਦੇ ਨੂੰ, ਗਲੀਆਂ ਮੱਲੀ ਰੱਖਦੀਆਂ ਨੂੰ, ਕੁੜੀਆਂ ਨੂੰ ਅਸੀਂ ਘਰੋਂ ਬਾਹਰ ਨਹੀਂ ਕੱਢੀਦਾ। ਜੇ ਨਾ ਲਈਏ ਤਾਂ ਅੱਗੋਂ ਗਾਲੀ ਕੱਢਦੀ। ਪੁਲਿਸ ਆਂਦੀ, ਚੁੱਪ ਕਰਦੇ ਹਟ ਜਾਂਦੀ ਏ, ਕੋਈ ਗੱਲ ਨਹੀਂ ਕਰਦੀ। ਕਹਿੰਦੇ ਰਾਜੀਨਾਮਾ ਕਰ ਲਓ ਤੁਸੀਂ। ਤੇ ਅਸੀਂ ਕਿਹਾ ਵੀ ਸਾਨੂੰ ਧਮਕੀਆਂ ਦਿੰਦੀ ਏ, ਜਦੋਂ ਪੁਲਿਸ ਹਟਦੀ ਤਾਂ ਉਵੇਂ ਗਾਲਾਂ ਕੱਢਣ ਲੱਗ ਜਾਂਦੀ ਏ। ਤੇ ਇਹਦੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ। ਆਂਦੀ ਮੇਰਾ ਕੀ ਕਰ ਲੈਂਦੇ ਪੁਲਿਸ, ਮੇਰਾ ਕੀ ਕਰ ਲਿਆ, ਮੇਰਾ ਫਲਾਣਾ ਕੀ ਕਰ ਲਵੇਦਾ। ਇਹਦਾ ਨਸ਼ਾ ਉਵੇਂ ਵਿਕੀ ਜਾਂਦਾ ਇੱਥੇ। ਇਹ ਕੋਈ ਕਿਸੇ ਦੇ ਡਰਦੀ ਨਹੀਂ ਕਿਸੇ ਤੋਂ, ਗਾਲ ਤੋਂ ਬਿਨਾਂ ਬੋਲਦੀ ਨਹੀਂ, ਧੀ ਭੈਣ ਦੀ ਗਾਲ ਕੱਢਦੀ ਜਦੋਂ ਬੋਲਦੀ। ਤੇ ਇੱਥੇ ਬੋਲਦੀ ਰਹੀ, ਸ਼ਿੰਦਰ ਪਰਾਂ ਖੜਾ ਸੀ, ਮੈਂ ਖੜੀ ਸੀ, ਤੇ ਇਹ ਗਾਲੀ ਕੱਢਦੀ ਰਹੀ। ਜਾਂ ਤੂੰ ਉਂਗਲ ਤੋੜ ਤੇ ਦਾਖਲ ਹੋ ਗਈ, ਆਂਦੀ ਮੇਰੇ ਉਂਗਲਾਂ ਤੋੜ ਦਿੱਤੀਆਂ ਨੇ। ਕਿਸੇ ਕੋਈ ਗੱਲ ਨਹੀਂ, ਕੋਈ ਪਿਆ ਕੋਈ ਪਿੰਡ ਦਾ ਸਬੂਤ ਦੇ ਦੇਵੇ, ਅਸੀਂ ਤੇ ਗਲ ਵੀ ਪਏ ਹੋਈਏ ਤਾਂ। ਤੇ ਸ਼ਰੇਆਮ ਬੰਦੇ ਇੱਥੇ ਰਾਤੀ 12 ਵਜੇ ਤੇ ਖੜੇ ਰਹਿੰਦੇ ਨੂੰ। ਅਸੀਂ ਲੰਘੀ ਤੇ ਟੱਪੀ ਦਾ ਤੇ ਆਂਦੀ ਤੁਸੀਂ ਖਲੋ ਇੱਥੇ, ਕੋਈ ਤੁਹਾਡਾ ਕੀ ਕਰ ਲੈਂਦੇ। ਕੋਈ ਦੋ ਚਾਰ ਲਗੇ ਜਾਂਦੇ ਨੂੰ, ਕੋਈ ਦੋ ਚਾਰ ਲਗੇ ਜਾਂਦੇ ਨੂੰ। ਇਹ ਨਾ ਘਰ ਸਾਡੇ ਵਸਣ ਦਿੰਦੀ ਤੇ ਨਾ ਸਾਡੇ ਬੱਚਿਆਂ ਨੂੰ ਵਿਗਾੜੀ ਜਾਂਦੀ ਏ।
ਜੀ।
ਇਹਨੇ ਕਦੀ ਨਹੀਂ ਆਖਿਆ ਵੀ ਚਲੋ ਨਸ਼ਾ ਵੇਚਣੀ ਹੈ, ਮੈਂ ਚਲੋ ਆਦੀ ਮਤਾ ਚ ਰਵਾਂ। ਇਹਨੇ ਕੋਈ ਗੱਲ ਨਹੀਂ ਸਾਡੀ ਸੁਣਦੀ ਏ, ਗਾਲਾਂ ਕੱਢਦੀ ਏ ਇੱਥੇ ਆ ਕੇ। ਜਦੋਂ ਬੋਲਦੀ ਪੁੱਠੀ ਸਿੱਧੀ ਬੋਲਦੀ, ਇਹਨੇ ਕਦੀ ਨਹੀਂ ਆਖਿਆ ਵੀ ਚਲ ਮੇਰੇ ਕੋਲ ਗਲਤੀ ਹੋ ਗਈ ਏ, ਚਲ ਮੈਂ ਅੱਗੇ ਤੋਂ ਲੈ ਤੇ ਇਹ ਕੰਮ ਨਹੀਂ ਕਰਨੀ। ਮੇਰੇ ਪੁੱਤਰ ਦੋ ਘਰੇ ਹੈਗੇ ਨੂੰ, ਸਾਡੇ ਨਿੱਕੇ ਨਿੱਕੇ ਬੱਚਿਆਂ ਦੇ ਘਰ ਉਜਾੜੀ ਜਾਂਦੀ ਏ। ਕੋਈ ਇਹਨੂੰ ਡਰ ਡੱਕਰ ਹੀ ਕੋਈ ਨਹੀਂ ਕਿਸੇ ਦਾ ਹੈਗਾ।
ਭੈਣ ਜੀ, ਪੰਚਾਇਤ ਤੁਹਾਡੇ ਨਾਲ ਹੈ, ਐਡਾ ਵੱਡਾ ਪਿੰਡ ਹੈ, ਇਹ ਇੱਕ ਦੋ ਘਰ ਕਿਵੇਂ ਤੁਹਾਡੇ ਪਿੰਡ ਤੋਂ ਬਾਹਰ ਆਏ?
ਇਹ ਪੰਚਾਇਤ ਜਿਹੜੇ ਚਮਚੇ ਮਗਰ ਟੁਰ ਪੈਂਦੇ ਨੇ, ਕੋਈ ਆਂਦਾ ਮੇਰੇ ਉਹਦੀ ਪੱਖ ਕਰਦਾ, ਕੋਈ ਇਹਦੀ ਪੱਖ ਕਰਦਾ। ਸਾਡੇ ਸਰਪੰਚ ਨੂੰ ਤਾਂ ਧਮਕੀਆਂ ਦਿੰਦੀ ਏ, ਮੈਂ ਗਲ ਪਾ ਜਾਂਦੀ, ਮੈਂ ਬਲਾਤਕਾਰ ਦੇ ਕੇਸ ਪਾ ਦੇਵਾਂਦੀ। ਸਾਡਾ ਸਰਪੰਚ ਆਂਦਾ ਏ, ਉਹ ਵਿਚਾਰਾ ਚੁੱਪ ਕਰਦੇ ਘਰੇ ਬੈਠਾ ਰਹਿੰਦਾ, ਆਂਦਾ ਹੀ ਕੋਈ ਨਹੀਂ ਇੱਥੇ। ਉਹ ਆਂਦਾ ਮੈਂ ਕੀ ਕਰਾਂ, ਇਹ ਆਖੇ ਨਹੀਂ ਲੱਗਦੀ, ਜ਼ੋਰਾਵਰ ਹੈਗੀ ਏ। ਇਹਨਾਂ ਦੇ ਅੱਗੇ ਵੀ ਰਿਕਾਰਡ ਐਵੇਂ ਹੈਗਾ ਇਹਨਾਂ ਦਾ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਵੀ ਇਹਦਾ ਨਸ਼ਾ ਬੰਦ ਕੀਤਾ ਜਾਵੇ।